ਇੱਕ ਵੀਡੀਓ ਪਾਈ ਸੀਗੀ ਪਚਵੰਜਾ ਮਿੰਟਸ ਦੀ YouTube ਤੇ ਹੁਣੇ ਇੱਕ ਡੇਢ ਘੰਟੇ ਪਹਿਲਾਂ, ਐਂਡ ਸਾਰੇ ਪੁੱਛ ਰਹੇ ਤੂੰ ਉਹ ਵੀਡੀਓ ਕਿਉਂ ਡਿਲੀਟ ਕੀਤੀ ਆ। ਪਹਿਲੀ ਗੱਲ ਮੈਂ ਤੁਹਾਨੂੰ ਇਹ ਦੱਸ ਦਵਾਂ ਕਿ ਮੈਂ ਇਸ ਟੌਪਿਕ ਬਾਰੇ ਅੱਜ ਤੋਂ ਬਾਅਦ ਕੋਈ ਵੀ ਗੱਲ ਨਹੀਂ ਕਰੂੰਗੀ। ਜਿਹਨੇ ਮੰਨਣਾ ਮੰਨੋ, ਨਹੀਂ ਮੰਨਣਾ ਨਾ ਮੰਨੋ। ਇਹ ਮੈਂ ਲਾਸਟ ਟਾਈਮ ਆਪਣੀ ਜਸਟੀਫਿਕੇਸ਼ਨ ਦੇਣ ਲੱਗੀ ਆ। ਜਿਹਨੂੰ ਨਹੀਂ ਸਮਝ ਆ ਰਹੀ ਗੱਲ, ਉਹ ਨਾ ਸਮਝੇ। ਜਿਹਨੂੰ ਸਮਝ ਆ ਗਈ ਹੈ, ਉਹਦੇ ਲਈ I am thankful. ਬਹੁਤ ਜਣੇ ਇਸ ਟਾਈਮ ਮੈਨੂੰ ਸਪੋਰਟ ਕਰ ਰਹੇ, ਮੈਨੂੰ ਲੱਗਦਾ ਮੇਰੇ ਹਾਲਾਤ ਸਮਝ ਸਕਦੇ ਹੋਣੇ ਆ। ਉਹਨਾਂ ਦੀ ਫੈਮਿਲੀ ਵੱਲੋਂ ਮੈਨੂੰ ਇੱਕ ਰਿਕੁਐਸਟ ਆਈ ਸੀ, ਸਾਨੂੰ ਪਤਾ ਹੈ ਤੂੰ ਇਨਵੋਲਵ ਵਿੱਚ ਨਹੀਂ ਹੈਗੀ, ਸੋ ਪਲੀਜ਼ ਉਹ ਵੀਡੀਓ ਡਿਲੀਟ ਕਰ ਦੇ। ਮੈਂ ਡਿਲੀਟ ਕਰਤੀ ਹੈ। ਪਿੱਛੇ ਤੁਸੀਂ ਇਸ ਇਸ ਸਟੋਰੀ ਤੋਂ ਪਹਿਲਾਂ ਤੁਸੀਂ ਉਹ ਸਟੋਰੀ ਦੇਖ ਸਕਦੇ ਹੋ, ਉਹਨਾਂ ਨੇ ਆਪ ਵੀ ਪੋਸਟ ਕਰਤੀ ਹੈ। ਐਂਡ ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦੀ ਆ, ਇੱਕੋ ਹੀ ਕੁਐਸਚਨ ਬਾਰ-ਬਾਰ ਪੁੱਛਿਆ ਜਾ ਰਿਹਾ ਆ ਕਿ ਤੂੰ ਫਰੈਸ਼ੀ ਨੂੰ ਫੋਨ ਕਰਕੇ ਸਾਰਾ ਕੁਝ ਕਿਉਂ ਬੋਲੀ ਆ, ਕਿਉਂ ਬੋਲੀ ਆ, ਕਿਉਂ ਪ੍ਰੂਫ ਦਿੱਤੇ, ਕਿਉਂ ਇਹ ਕੀਤਾ, ਕਿਉਂ ਇਹ ਕਿਉਂ ਇਹ ਕੀਤਾ। ਜਦ ਮੈਨੂੰ ਇੱਕ ਪੁਲਿਸ ਵਾਲਾ ਕਹਿ ਰਿਹਾ ਆ ਕਿ ਤੂੰ ਚੋਰੀ ਕੀਤੀ ਆ, ਤੇ ਮੈਂ ਘਰੇ ਆ ਕੇ ਆਪਣੀ ਫਰੈਂਡ ਨੂੰ ਪ੍ਰੂਫ ਨਹੀਂ ਦਊਂਗੀ ਕਿ ਆਹ ਦੇਖ ਯਾਰ, ਮੈਂ ਚੋਰੀ ਨਹੀਂ ਕੀਤੀ, ਮੈਨੂੰ ਇਹ ਨੂੰ ਪ੍ਰੂਫ ਨਹੀਂ ਦਊਂਗੀ ਕਿ ਆਹ ਦੇਖ ਯਾਰ, ਮੈਂ ਚੋਰੀ ਨਹੀਂ ਕੀਤੀ, ਮੈਨੂੰ ਇਹ ਪੁਲਿਸ ਵਾਲਾ ਕਿਉਂ ਕਹਿ ਰਿਹਾ ਆ? ਮੈਂ ਪੁਲਿਸ ਵਾਲੇ ਨੂੰ ਹੀ ਸਾਰੇ ਪ੍ਰੂਫ ਦੇ ਕੇ ਆਉਂਗੀ ਕਿ ਸਰ, ਮੈਂ ਚੋਰੀ ਨਹੀਂ ਕੀਤੀ, I am innocent. ਜਦ ਇਹ ਐਲੀਗੇਸ਼ਨ ਮੇਰੇ ਤੇ ਫਰੈਸ਼ੀ ਨੂੰ ਫੋਨ ਕਰਕੇ ਲਾਇਆ ਗਿਆ ਕਿ ਫਰੈਸ਼ੀ, ਸਨੇਹਾ ਨੇ ਮੇਰੇ ਨਾਲ ਇਦਾਂ ਕੀਤਾ ਆ, ਤੇ ਫਿਰ ਫਰੈਸ਼ੀ ਨੇ ਮੈਨੂੰ ਫੋਨ ਕੀਤਾ ਕਿ ਸਨੇਹਾ, ਤੇਰੇ ਤੇ ਆਹ ਐਲੀਗੇਸ਼ਨ ਲਾਇਆ ਗਿਆ, ਜੋ ਕਿ ਸਾਰਿਆਂ ਨੇ ਸੁਣਿਆ ਆ, ਤੇ ਮੈਂ ਉਹਨੂੰ ਹੀ ਦੱਸੂੰਗੀ ਨਾ ਕਿ ਮੈਂ ਇਹ ਕੰਮ ਨਹੀਂ ਕੀਤਾ, ਮੈਂ ਇਹਦੇ ਵਿੱਚ ਇਨਵੋਲਵ ਨਹੀਂ ਸੀਗੀ, ਆਹ ਸਾਰਾ ਮੈਟਰ ਸੀ, ਇਹ ਹਾਲਾਤ ਸੀਗੇ। ਮੇਰੇ ਕੋਲ ਜੋ ਵੀ ਸੀ, ਮੈਂ ਕੱਟ ਵੱਢ ਕੇ ਜੋ ਵੀ ਵੀਡੀਓ, ਫੋਟੋ, ਜੋ ਮੈਂ ਬੋਲ ਸਕਦੀ ਸੀ, ਜੋ ਗੱਲ ਮੈਨੂੰ ਪਤਾ ਸੀ, ਮੈਂ ਸਾਰਾ ਕੁਝ ਬੋਲੀ ਆ, ਕਿਉਂਕਿ ਮੇਰੇ ਉੱਪਰ ਇੱਕ ਬਹੁਤ ਵੱਡਾ ਐਲੀਗੇਸ਼ਨ ਲਾਇਆ ਗਿਆ ਜਿਹਦਾ ਮੈਂ ਨਾਮ ਵੀ ਨਹੀਂ ਲੈ ਸਕਦੀ ਕਿ ਸਨੇਹਾ ਨੇ ਮੇਰੇ ਨਾਲ ਕੀਤਾ ਆ। ਸੋ ਜਿਹਨੂੰ ਫੋਨ ਕਰਕੇ ਮੇਰੇ ਉੱਪਰ ਇਹ ਐਲੀਗੇਸ਼ਨ ਲਾਇਆ ਗਿਆ ਆ, ਮੈਂ ਉਹਨੂੰ ਹੀ ਫੋਨ ਕਰਕੇ ਸਾਰਾ ਕੁਝ ਦੱਸੂੰਗੀ। ਮੈਨੂੰ ਨਹੀਂ ਪਤਾ ਇਹ ਗੱਲ ਤੁਹਾਨੂੰ ਸਮਝ ਕਿਉਂ ਨਹੀਂ ਆ ਰਹੀ ਹੈ ਕਿ ਤੂੰ ਉਹਨੂੰ ਕਿਉਂ ਦੱਸਿਆ, ਉਹਨੂੰ ਕਿਉਂ ਦੱਸਿਆ, ਉਹਨੂੰ ਕਿਉਂ ਦੱਸਿਆ। ਫੋਨ ਉਹਨੇ ਮੈਨੂੰ ਕੀਤਾ ਕਿ ਸਨੇਹਾ, ਫੋਨ ਉਹਨੇ ਮੈਨੂੰ ਕੀਤਾ ਕਿ ਸਨੇਹਾ, ਉਹਨੇ ਮੈਨੂੰ ਫੋਨ ਕਰਕੇ ਤੇਰੇ ਉੱਪਰ ਇੰਨਾ ਵੱਡਾ ਐਲੀਗੇਸ਼ਨ ਲਾਇਆ ਕਿ ਤੂੰ ਇਹ ਸਭ ਕਰਾਇਆ। ਕਹਿ ਉਹ ਮੈਨੂੰ ਰਿਹਾ ਤੇ ਪ੍ਰੂਫ ਮੈਂ ਆਪਣੀ ਮਾਂ ਨੂੰ ਦਵਾਂ, ਪਿਓ ਨੂੰ ਦਵਾਂ ਕਿ ਮੈਂ ਆਹ ਚੀਜ਼ ਨਹੀਂ ਕੀਤੀ? ਜੋ ਮੈਨੂੰ ਕਹਿ ਰਿਹਾ, ਮੈਂ ਉਹਨੂੰ ਹੀ ਪ੍ਰੂਫ ਕਰੂੰਗੀ ਨਾ ਕਿ ਯਾਰ, ਇਹ ਹਾਲਾਤ ਸੀਗੇ, ਇਦਾਂ ਸੀ, ਮੈਂ ਮੈਂ ਇਹਦੇ ਵਿੱਚ ਇਨਵੋਲਵ ਨਹੀਂ ਆ, ਮੈਂ ਕੁਝ ਨਹੀਂ ਕੀਤਾ। ਹਰ ਚੀਜ਼ 'ਚ ਤੁਸੀਂ ਤੁਸੀਂ ਸੌ ਜਗ੍ਹਾ ਤੇ ਗਲਤ ਹੋ। ਤੁਸੀਂ ਇੱਕ ਚੀਜ਼ ਤੇ ਮੇਰਾ ਨਾਮ ਲਾ ਵੀ ਦੋਗੇ, ਬਾਕੀ ਚੀਜ਼ਾਂ ਤੇ ਕਿਹਦਾ ਨਾਮ ਲਓਗੇ, ਕਿਹਨੂੰ ਕਿਹਨੂੰ ਬਲੇਮ ਕਰੋਗੇ ਆਪਣੀ ਗਲਤੀਆਂ ਲਈ? So this was the reason ਕਿ ਜਿਹਨੂੰ ਮੇਰੇ ਲਈ ਫੋਨ ਗਿਆ, ਉਹਨੂੰ ਹੀ ਮੈਂ ਸਾਰੀ ਸਫਾਈ ਦਿੱਤੀ। ਜੇ ਇਹ ਫੋਨ ਕਿਸੇ ਹੋਰ ਨੂੰ ਗਿਆ ਹੁੰਦਾ ਤੇ ਮੈਂ ਉਹ ਸਫਾਈ ਕਿਸੇ ਹੋਰ ਨੂੰ ਦੇ ਦਿੰਦੀ। That's it.